ਉਹ ਤੇਰੀ ਧੌਣ ਤੇ ਗੋਡਾ ਰੱਖ ਕੇ ਦਿੱਲੀਏ ਜਿੱਤ ਕੇ ਜਾਵਾਂਗੇ।
ਮੁੱਲਾਂਪੁਰ ਜਾਣਾ।
ਕੀ ਕੰਮ ਹੈ ਜੀ?
ਵਿਆਹ ਤੇ ਚੱਲੇ।
ਹੈ ਜੀ?
ਮੈਰਿਜ ਹੈ ਜੀ, ਮੈਰਿਜ।
ਅੱਛਾ, ਮੈਰਿਜ ਤੇ। ਮੁੱਲਾਂਪੁਰ ਤਾਂ ਇੱਧਰ ਆ?
ਨਹੀਂ, ਮੁੱਲਾਂਪੁਰ ਆਪਣਾ ਚੰਡੀਗੜ੍ਹ ਵਾਲਾ।
ਅੱਛਾ, ਠੀਕ ਹੈ।
ਭੇਡਾਂ ਬਣ ਕੇ ਰਹਿਣਾ ਸਿੱਖਿਆ ਨਹੀਂ, ਅਸੀਂ ਮਰ ਕੇ ਲੜਨਾ ਸਿੱਖਿਆ, ਝੁੱਕ ਕੇ ਬਹਿਣਾ ਸਿੱਖਿਆ ਨਹੀਂ। ਹੋ ਸਾਡਾ ਰਹੂ ਸਗਾਸ਼ੜ ਕਾਠੀ ਕਮਲੇ ਘੋੜੇ ਦੀ, ਹੋ ਜ਼ਿੰਦਗੀ ਦੀਆਂ ਰੀਝਾਂ ਚੇਤੇ ਸਾਨੂੰ ਮੌਤ ਭੁਲਾਉਂਦੀਆਂ ਨਹੀਂ। ਹੋ ਜਦ ਲੋੜ ਸਿਰਾਂ ਦੀ ਪੈ ਜੇ, ਜਦ ਲੋੜ ਸਿਰਾਂ ਦੀ ਪੈ ਜੇ, ਸਾਨੂੰ ਚਾਅ ਜਿਹਾ ਚੜ੍ਹ ਜਾਂਦਾ। ਹੋ ਸਾਡੀਆਂ ਮਾਵਾਂ ਬੁੱਕਲਾਂ ਦੇ ਵਿੱਚ ਪੁੱਤ ਲੁਕਾਉਂਦੀਆਂ ਨਹੀਂ। ਹੋ ਜਦ ਲੋੜ ਸਿਰਾਂ ਦੀ ਪੈ ਜੇ, ਸਾਨੂੰ ਚਾਅ ਜਿਹਾ ਚੜ੍ਹ ਜਾਂਦਾ। ਹੋ ਸਾਡੀਆਂ ਮਾਵਾਂ ਬੁੱਕਲਾਂ ਦੇ ਵਿੱਚ ਪੁੱਤ ਲੁਕਾਉਂਦੀਆਂ ਨਹੀਂ। ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ।
ਕਰਦੇ ਆ। ਸੋ ਇਹਨਾਂ ਗੱਲਾਂ ਕਰਕੇ ਹੀ ਆਪਾਂ ਨੂੰ ਆਪਣੇ ਜਥੇਬੰਦੀ ਦਾ, ਜਿੰਨੀਆਂ ਵੀ ਜਥੇਬੰਦੀਆਂ ਹਨ, ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਜਿਹਨੂੰ ਮੈਨੂੰ ਵੀ 70 ਸਾਲ ਦੀ ਉਮਰ ਹੋ ਗਈ, ਪਰ ਕਦੇ ਕਿਸਾਨ ਅਤੇ ਮਜ਼ਦੂਰ ਹਾਰਿਆ ਨਹੀਂ, ਪਰ ਇਹਨਾਂ ਨੂੰ ਧੱਕਾ ਕੁਚਲੇ ਜਾਂਦੇ ਜ਼ਰੂਰ, ਪਰ ਅੰਤ ਜਿੱਤ ਦਾ ਹੀ ਹੁੰਦਾ ਹੈ। ਠੀਕ ਹੈ ਜੀ, ਇਸ ਕਰਕੇ ਆਪਾਂ ਨੂੰ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋਏ ਆਪਣੀ ਜਥੇਬੰਦੀਆਂ ਦਾ ਸਹਿਯੋਗ ਦਿਓ। ਜਿੱਥੇ ਜਿੱਥੇ ਵੀ ਸਾਨੂੰ ਜਥੇਬੰਦੀਆਂ ਹੋਕਾ ਲਾਉਂਦੀਆਂ ਹੈ ਕਿ ਉੱਥੇ ਜਾਣ ਪਹੁੰਚੋ, ਮੀਟਿੰਗਾਂ ਹੋਣ ਜਾਂ ਕੋਈ ਆਪਣਾ ਘਿਰਾਓ ਕਰਨਾ ਹੋਵੇ, ਸੜਕਾਂ ਰੋਕਣੀਆਂ ਹੋਵੇ, ਰੇਲਾਂ ਰੋਕਣੀਆਂ ਹੋਵੇ, ਆਪਾਂ ਨੂੰ ਆਪਣੇ ਜਥੇਬੰਦੀਆਂ ਦਾ ਪੂਰਾ ਸਹਿਯੋਗ ਦੇਣਾ ਚਾਹੀਦਾ ਤਾਂ ਕਿ ਉਹ ਸੈਂਟਰ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਭਾਗੋ ਮਾਜਰਾ ਜੋ ਟੋਲ ਪਲਾਜ਼ਾ ਉੱਥੇ ਖੜ੍ਹੇ ਹਾਂ, ਜਿੱਥੇ ਕਿ ਅੱਜ ਜੋ ਪੰਜਾਬ ਬੰਦ ਦੀ ਕਾਲ ਹੈ ਉਸ ਨੂੰ ਜੋ ਉਸ ਦੇ ਤਹਿਤ ਰੋਕਿਆ ਜਾ ਰਿਹਾ, ਜਿਹੜੇ ਐਮਰਜੈਂਸੀ ਵਾਹਨ ਨੇ ਉਹਨਾਂ ਨੂੰ ਕੱਢਿਆ ਜਾ ਰਿਹਾ। ਤੇ ਇਸ ਮੌਕੇ ਇੱਥੇ ਨੌਜਵਾਨ ਬਜ਼ੁਰਗ ਇਕੱਠੇ ਨੇ ਇਸ ਬੰਦ ਦੇ ਵਿੱਚ ਤੇ ਇੱਥੇ ਗੱਲਬਾਤ ਕਰਦੇ ਆ ਨੌਜਵਾਨਾਂ ਦੇ ਨਾਲ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਇਹ ਮੁੰਡਾ ਸਿੰਗਰ ਹੈ ਜੀ, ਇਹਨੇ ਡੱਲੇਵਾਲ ਸਾਹਿਬ ਤੇ ਪਹਿਲਾ ਗੀਤ ਇਹਨੇ ਮੁੰਡੇ ਨੇ ਗਾਇਆ ਜੀ।
ਅੱਛਾ, ਬਹੁਤ ਵਧੀਆ। ਜ਼ਰੂਰ ਉਹਦੇ ਪਹਿਲਾਂ ਦੋ ਸ਼ਬਦ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਹੋ ਸੁਣ ਦਿੱਲੀਏ ਅਖੀਰ ਦੀ ਵਾਰੀ ਤੂੰ, ਓਏ ਅਸੀਂ ਸਭ ਦਾ ਢਿੱਡ ਭਰਨ ਵਾਲੇ ਨਾ ਢਿੱਡ ਪੜਵਾ ਲਈ ਤੂੰ। ਓ ਕਿਵੇਂ ਖੋਈ ਦੇ ਹੱਕ ਕਿਸੇ ਦੇ ਤੈਨੂੰ ਸਿਖਾਵਾਂਗੇ, ਓ ਤੇਰੀ ਧੌਣ ਤੇ ਗੋਡਾ ਰੱਖ ਕੇ ਦਿੱਲੀਏ ਜਿੱਤ ਕੇ ਜਾਵਾਂਗੇ। ਓ ਤੇਰੀ ਧੌਣ ਤੇ ਗੋਡਾ ਰੱਖ ਕੇ ਦਿੱਲੀਏ ਜਿੱਤ ਕੇ ਜਾਵਾਂਗੇ।
ਓਏ ਹਲੇ ਤੱਕ ਪਏ ਰਸਦੇ ਨੇ ਫੱਟ ਦਿੱਤੇ 47 ਦੇ, ਹਲ ਛੱਡ ਕੇ ਰਫਲ ਨਾ ਚੱਕ ਲਈਏ ਅਸੀਂ ਪੁੱਤ ਪੰਜਾਲੀ ਦੇ। ਹਲ ਛੱਡ ਕੇ ਰਫਲ ਨਾ ਚੱਕ ਲਈਏ ਅਸੀਂ ਪੁੱਤ ਪੰਜਾਲੀ ਦੇ। ਖਨੌਰੀ ਬਾਰਡਰ ਤੇ ਡੱਲੇਵਾਲ ਨਾਲ ਮੇਲੇ ਲਾਵਾਂਗੇ, ਤੇਰੀ ਧੌਣ ਤੇ ਗੋਡਾ ਰੱਖ ਕੇ ਦਿੱਲੀਏ ਜਿੱਤ ਕੇ ਜਾਵਾਂਗੇ। ਉਹ ਤੇਰੀ ਧੌਣ ਤੇ ਗੋਡਾ ਰੱਖ ਕੇ ਦਿੱਲੀਏ ਜਿੱਤ ਕੇ ਜਾਵਾਂਗੇ। ਉਹ ਮਿੱਟੀ ਵਿੱਚ ਮਿਲਾਉਣਾ ਨੀ ਤੇਰੇ ਤਖਤ ਤੇ ਤਾਜਾਂ ਨੂੰ, ਪਾ ਬੈਰੀਗੇਟ ਤੂੰ ਖਿੱਚੇ ਨੀ ਪਿੱਛੇ ਸਵਰਾਜਾਂ ਦੇ। ਪਾ ਬੈਰੀਗੇਟ ਤੂੰ ਖਿੱਚੇ ਨੀ ਪਿੱਛੇ ਸਵਰਾਜਾਂ ਦੇ। ਉਹ ਸਾਡੇ ਸਿਰ ਤੇ ਰਾਜ ਤੇਰਾ ਅਸੀਂ ਖਾਕ ਬਣਾਵਾਂਗੇ। ਉਹ ਸਾਡੇ ਸਿਰ ਤੇ ਰਾਜ ਤੇਰਾ ਅਸੀਂ ਖਾਕ ਬਣਾਵਾਂਗੇ। ਉਹ ਤੇਰੀ ਧੌਣ ਤੇ ਗੋਡਾ ਰੱਖ ਕੇ ਦਿੱਲੀਏ ਜਿੱਤ ਕੇ ਜਾਵਾਂਗੇ। ਉਹ ਤੇਰੀ ਧੌਣ ਤੇ ਗੋਡਾ ਰੱਖ ਕੇ ਦਿੱਲੀਏ ਜਿੱਤ ਕੇ ਜਾਵਾਂਗੇ। ਉਹ ਭੁੱਖ ਹੜਤਾਲ ਤੇ ਬੈਠੇ ਬਾਬੇ ਹੌਸਲਾ ਨਹੀਂ ਹਾਰੇ। ਉਹ ਭੁੱਖ ਹੜਤਾਲ ਤੇ ਬੈਠੇ ਬਾਬੇ ਹੌਸਲਾ ਨਹੀਂ ਹਾਰੇ। ਉਹ ਬੰਗੀ ਪਿੰਡ ਪੰਜਾਬ ਬਾਬਾ ਓਏ ਨਾਲ ਤੇਰੇ ਸਾਰੇ। ਉਹ ਬੰਗੀ ਪਿੰਡ ਪੰਜਾਬ ਬਾਬਾ ਓਏ ਨਾਲ ਤੇਰੇ ਸਾਰੇ। ਬਾਬੇ ਡੱਲੇ ਵਾਲਿਆ ਨਾਲ ਤੇਰੇ ਨਾ ਸੌਖੇ ਜਾਵਾਂਗੇ। ਬਾਬਾ ਡੱਲੇ ਵਾਲਿਆ ਨਾਲ ਤੇਰੇ ਨਾ ਸੌਖੇ ਜਾਵਾਂਗੇ। ਉਹ ਤੇਰੀ ਧੌਣ ਤੇ ਗੋਡਾ ਰੱਖ ਕੇ ਦਿੱਲੀਏ ਜਿੱਤ ਕੇ ਜਾਵਾਂਗੇ। ਉਹ ਤੇਰੀ ਧੌਣ ਤੇ ਗੋਡਾ ਰੱਖ ਕੇ ਦਿੱਲੀਏ ਜਿੱਤ ਕੇ ਜਾਵਾਂਗੇ।
ਜਿੰਦਾ ਕਿਵੇਂ ਤੁਹਾਡੇ ਮਨ 'ਚ ਆਇਆ ਗੀਤ ਬਾਰੇ? ਕਿਉਂਕਿ ਇਤਿਹਾਸ ਗਵਾਹ ਹੈ ਕਿ ਹਮੇਸ਼ਾ ਤੋਂ ਹੀ ਵੀਰ ਰਸ ਗੀਤ, ਕਵਿਸ਼ਰੀਆਂ, ਢਾਡੀ ਆਪਣੇ ਜੋ ਜੰਗਾਂ ਯੁੱਧਾਂ ਦੇ ਵਿੱਚ ਵੀ ਅਹਿਮ ਰੋਲ ਅਦਾ ਕਰਦੇ ਰਹੇ ਨੇ, ਤੇ ਇਹ ਤੁਹਾਡੇ ਮਨ 'ਚ ਕਿਵੇਂ ਆਇਆ ਇਹ ਗੀਤ ਬਾਰੇ?
ਬਸ ਮੈਨੂੰ ਐਸੀ ਚਲੋ ਬਾਬਾ ਜੀ ਬੈਠੇ ਆ ਨਾ ਵੀ ਭੁੱਖ ਹੜਤਾਲ ਤੇ ਬੈਠੇ ਆ, ਆਪਣੇ ਮੰਗਾਂ ਲਈ ਬੈਠੇ ਹੋਏ ਨੇ, ਤੇ ਜੋ ਵੀ ਸਰਕਾਰ ਨੇ ਬਿੱਲ ਹੈ ਉਹਨਾਂ ਨੂੰ ਖਾਰਜ ਕਰਨਾ ਚਾਹੀਦਾ। ਬਸ ਆਹੀ ਹੈ ਜੀ।
ਠੀਕ ਹੈ, ਤੇ ਨਾਮ ਕੀ ਹੈ ਉਹ ਦੱਸ ਦਿਓ ਪਹਿਲਾਂ।
ਬੱਬੂ ਸਿੱਧੂ ਹੈ ਜੀ ਨਾ ਆਪਣਾ।
ਠੀਕ ਹੈ,
ਬਾਈ ਉਧਰ ਚਲੇ ਜਾਓ, ਉੱਥੇ ਆ ਜਾ ਫਿਰ, ਇੱਧਰ ਨੂੰ ਹੋ ਜਾਓ, ਖੁੱਲ ਜਾਓ ਆਲੇ ਦੁਆਲੇ ਨੂੰ।
ਬਸ ਸ਼ੁਰੂ ਕਰ ਦਿਓ ਇੰਟਰੋ ਤੋਂ ਪਹਿਲਾਂ।
ਹੋ ਭੇਡਾਂ ਦੇ ਵਿੱਚ ਭੇਡਾਂ ਬਣ ਕੇ ਰਹਿਣਾ ਸਿੱਖਿਆ ਨਹੀਂ, ਅਸੀਂ ਮਰ ਕੇ ਲੜਨਾ ਸਿੱਖਿਆ, ਝੁੱਕ ਕੇ ਬਹਿਣਾ ਸਿੱਖਿਆ ਨੀ। ਹੋ ਸਾਡਾ ਰਹੂ ਸੰਘਰਸ਼ ਕਾਠੀ ਕਮਲੇ ਘੋੜੇ ਦੀ, ਹੋ ਜ਼ਿੰਦਗੀ ਦੀਆਂ ਰੀਝਾਂ ਚੇਤੇ ਸਾਨੂੰ ਮੌਤ ਭੁਲਾਉਂਦੀਆਂ ਨੀ। ਹੋ ਜਦ ਲੋੜ ਸਿਰਾਂ ਦੀ ਪੈ ਜੇ, ਜਦ ਲੋੜ ਸਿਰਾਂ ਦੀ ਪੈ ਜੇ, ਸਾਨੂੰ ਚਾਅ ਜਿਹਾ ਚੜ੍ਹ ਜਾਂਦਾ। ਹੋ ਸਾਡੀਆਂ ਮਾਵਾਂ ਬੁੱਕਲਾਂ ਦੇ ਵਿੱਚ ਪੁੱਤ ਲੁਕਾਉਂਦੀਆਂ ਨਹੀਂ। ਹੋ ਜਦ ਲੋੜ ਸਿਰਾਂ ਦੀ ਪੈ ਜੇ, ਸਾਨੂੰ ਚਾਅ ਜਿਹਾ ਚੜ੍ਹ ਜਾਂਦਾ। ਹੋ ਸਾਡੀਆਂ ਮਾਵਾਂ ਬੁੱਕਲਾਂ ਦੇ ਵਿੱਚ ਪੁੱਤ ਲੁਕਾਉਂਦੀਆਂ ਨਹੀਂ। ਕਿਸਾਨ ਮਜ਼ਦੂਰ ਏਕਤਾ।
ਜਿੰਦਾਬਾਦ। ਹਰਸ਼ ਬਰੌਲੀ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅੱਜ ਕਿਸਾਨੀ ਸੰਘਰਸ਼ ਦੇ ਦਿੱਤੀ ਹੋਈ ਕਾਲ ਦੇ ਬੰਦ ਦੇ ਰੂਪ ਵਿੱਚ ਅੱਜ ਅਸੀਂ ਟੋਲ ਪਲਾਜ਼ਾ ਤੇ ਇੱਥੇ ਜਾਮ ਲਾਇਆ ਗਿਆ ਹੈ। ਉਸ ਵਿੱਚ ਸਾਡੇ ਪਿੰਡ ਬਰੌਲੀ ਦੇ ਬਹੁਤ ਹੀ ਨੌਜਵਾਨ ਵੀਰ, ਜਿਨ੍ਹਾਂ ਨੇ ਇਸ ਸੰਘਰਸ਼ ਨੂੰ ਨਵੀਂ ਇੱਕ ਊਰਜਾ ਦੇਣ ਵਾਸਤੇ ਬਹੁਤ ਹੀ ਜਿਹੜੇ ਲਾਈਨਾਂ ਜਿਹੜੀਆਂ ਲਿਖੀਆਂ ਅਤੇ ਆਪਣੇ ਮੁਖਾਵਰ ਤੋਂ ਪਹਿਲੀ ਵਾਰ ਇਹ ਗਾਈਆਂ, ਜਿਹਦੇ ਨਾਲ ਸਾਡੇ ਬਜ਼ੁਰਗਾਂ ਨੂੰ ਅਤੇ ਸਾਡੇ ਨੌਜਵਾਨ ਵੀਰਾਂ ਨੂੰ ਇੱਕ ਵੱਖਰੀ ਕਿਸਮ ਦਾ ਵੱਖਰਾ ਜੋਸ਼ ਆ ਜਿਹੜਾ ਇਹ ਮਿਲਿਆ, ਜੋ ਕਿ ਸਾਡੇ ਇਹ ਵਿਰਸੇ ਵਿੱਚੋਂ ਜੋ ਸੰਘਰਸ਼ਾਂ ਵੀਰ ਨੇ ਲਾਈਨਾਂ ਗਾਈਆਂ, ਇਹ ਸਾਨੂੰ ਸਾਡੇ ਬਜ਼ੁਰਗਾਂ ਵੱਲੋਂ, ਸਾਡੇ ਗੁਰੂ ਪੀਰਾਂ ਵੱਲੋਂ ਇਹ ਬਖਸ਼ੀਆਂ ਗਈਆਂ ਹਨ। ਉਹਨਾਂ ਨੂੰ ਆਪਣੇ ਮੁਖਾਵਰ ਤੋਂ ਸੁਣਾ ਕੇ ਸੰਗਤ ਨੂੰ ਇੱਕ ਵੱਖਰਾ ਜੋਸ਼ ਆ ਜਿਹੜਾ ਆਪਣੇ ਜਿਹੜੇ ਸੰਘਰਸ਼ੀ ਯੋਧੇ ਹਨ ਉਹਨਾਂ ਨੂੰ ਦਿੱਤਾ। ਸੋ ਇਹਨਾਂ ਸ਼ਬਦ ਕਹਿੰਦਾ ਹੋਇਆ ਮੈਂ ਵੀਰ ਦਾ ਬਹੁਤ ਬਹੁਤ ਇਹਨਾਂ ਦਾ ਹੌਸਲਾ ਅਫਜ਼ਾਈ ਕਰਦਾ ਅਤੇ ਅੱਗੇ ਨੂੰ ਇਹੀ ਬੇਨਤੀ ਕਰਦਾ ਅਤੇ ਇੱਦਾਂ ਦੇ ਜਿਹੜੇ ਬਹੁਤ ਹੀ ਵਡਮੁੱਲੇ ਸ਼ਬਦ ਹਨ, ਉਹਨਾਂ ਨੂੰ ਇਹ ਅੱਗੇ ਸੰਗਤ ਨੂੰ ਸੁਣਾ ਕੇ ਉਹਨਾਂ 'ਚ ਨਵਾਂ ਜੋਸ਼ ਭਰਦੇ ਰਹਿਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜ਼ਰੂਰ ਪੁੱਛਣਾ ਚਾਹਾਂਗੇ, ਜਿਵੇਂ ਇੱਥੇ ਜਾਮ ਲੱਗਿਆ ਹੋਇਆ ਆਪਾਂ ਲਾਇਆ ਹੋਇਆ ਨਾ, ਜੋ ਕਾਲ ਆ ਕਾਫੀ ਦਿਨ ਪਹਿਲਾਂ ਤੋਂ ਹੀ ਦਿੱਤੀ ਹੋਈ ਆ, ਪਰ ਫਿਰ ਵੀ ਕਾਫੀ ਲੋਕ ਆ ਰਹੇ ਨੇ, ਉਹਨਾਂ ਦੇ ਵਿੱਚੋਂ ਜੇ ਕੋਈ ਐਮਰਜੈਂਸੀ ਵਾਲਾ ਹੁੰਦਾ ਉਹਨੂੰ ਤਾਂ ਕੱਢਿਆ ਜਾ ਰਿਹਾ ਨਾ ਜੀ?
ਦੇਖੋ, ਜੋ ਵੀ ਐਮਰਜੈਂਸੀ ਵਾਲਾ ਜਾਂ ਕਿਸੇ ਵੀਰ ਨੇ ਏਅਰਪੋਰਟ 'ਤੇ ਜਾਣਾ ਜਾਂ ਕੋਈ ਬਿਮਾਰ ਆ ਜਾਂ ਕਿਸੇ ਨੇ ਹੋਸਪਿਟਲ ਜਾਣਾ, ਉਹਨਾਂ ਦੀ ਜਾਂ ਕੋਈ ਵਿਆਹ ਸ਼ਾਦੀ ਹੈ, ਜਿਹਨੂੰ ਆਪਾਂ ਸਾਰੇ ਹੀ ਇਹ ਪਰਿਵਾਰ ਸਮਝਦੇ ਹਾਂ, ਆਪਣੇ ਨਾਲ ਵੀ ਇਹ ਐਮਰਜੈਂਸੀ 'ਚ ਗੱਲਾਂ ਜਿਹੜੀਆਂ ਵਾਪਰਦੀਆਂ, ਜੋ ਆਪਾਂ ਉਹਨੂੰ ਜਾਇਜ਼ ਸਮਝਦੇ ਹਾਂ, ਅਸੀਂ ਉਹਨਾਂ ਨੂੰ ਬੜੇ ਸਤਿਕਾਰ ਸਹਿਤ
ਵੀ ਕਹਿ ਸਕਦੇ ਆ ਵੀ ਜਿਨ੍ਹਾਂ ਦਾ ਸਰ ਸਕਦਾ ਉਹਨਾਂ ਨੂੰ ਰੋਕਿਆ ਜਾ ਰਿਹਾ,
ਉਹਨਾਂ ਨੂੰ ਅਸੀਂ ਪਿਆਰ ਗੱਲ ਰੋਕ ਰਹੇ ਹਾਂ। ਜਿਨ੍ਹਾਂ ਦਾ ਲੰਗਰ ਵੀ ਹੈ, ਚਾਹ ਪਾਣੀ ਦੀ ਸੇਵਾ ਵੀ ਕੀਤੀ ਜਾਂਦੀ ਹੈ ਅਤੇ ਜਿਨ੍ਹਾਂ ਦਾ ਅਤੀ ਜ਼ਰੂਰੀ ਕੰਮ ਹੈ ਉਹਨਾਂ ਨੂੰ ਬੜੇ ਸਤਿਕਾਰ ਗੱਲ ਭੇਜ ਰਹੇ ਹਾਂ।
ਲੰਗਰ ਵੀ ਲਾਇਆ।
ਅਤੇ ਸਾਡਾ ਇਸ ਬੰਦ ਦੀ ਕਾਲ ਵਿੱਚ ਸਮੂਹ ਪੂਰਾ ਪੰਜਾਬ ਆ ਜਿਹੜਾ ਵੱਧ ਚੜ੍ਹ ਕੇ ਆਪਣੇ ਆਪ ਮੁਹਾਰੇ ਹੋ ਕੇ ਇਹਦੇ ਵਿੱਚ ਯੋਗਦਾਨ ਪਾ ਰਿਹਾ, ਕਿਉਂਕਿ ਇਹ ਮਸਲਾ ਇੱਕ ਧਿਰ ਦਾ ਨਹੀਂ ਹੈ, ਇਹ ਸਾਡੀਆਂ ਪੂਰੇ ਦੇਸ਼ ਦਾ ਅਤੇ ਜਿਹਦੇ ਵਿੱਚ ਜਿਹੜੇ ਸਾਡੇ ਸਰਮਾਏਦਾਰ 10-15% ਲੋਕ ਹਨ, ਉਹ ਇਹ ਸਾਰੀ ਚੀਜ਼ ਦੀ ਜਿਹੜੀ ਲੁੱਟ ਖਸੁੱਟ ਹੈ ਉਹਨੂੰ ਕਰਨ ਵੱਲ ਤੁਲੇ ਹੋਏ ਹਨ। ਪਰ ਇਸ ਖਾਸ ਕਰਕੇ ਜਿਹੜੇ ਪੰਜਾਬ ਦੇ ਲੋਕ ਜੁਝਾਰੂ ਲੋਕ ਹਨ, ਉਹ ਇਹਨੂੰ ਭਲੀ ਭਾਂਤ ਜਾਣਦੇ ਹਨ ਅਤੇ ਇਸ ਜਿਹੜਾ ਰਸਤੇ ਨੂੰ ਇਹ ਸਾਡੀਆਂ ਸਰਕਾਰਾਂ ਅਤੇ ਸਾਡੇ ਜਿਹੜੇ ਕੋਆਪਰੇਟਿਵ ਘਰਾਣੇ ਤੁਰੇ ਹਨ, ਉਹਨਾਂ ਨੂੰ ਇਹ ਨੱਥ ਪਾ ਰਹੇ ਹਨ ਅਤੇ ਇਹ ਕੰਮ ਆ ਜਿਹੜਾ ਕਿਸੇ ਵੀ ਹਾਲਤ ਵਿੱਚ ਨਹੀਂ ਹੋਣ ਦਿੱਤਾ ਜਾਵੇਗਾ। ਇਹ ਸੰਘਰਸ਼ ਨੂੰ ਸ਼ਾਂਤਮਈ ਰੱਖ ਕੇ ਉਹਨਾਂ ਨੂੰ ਇਸ ਕੰਮ ਤੋਂ ਪਛਾੜਿਆ ਜਾਵੇਗਾ।
ਤੇ
ਇੱਕ ਜਵਾਬ ਜ਼ਰੂਰ ਤੁਹਾਡੇ ਤੋਂ ਲੈਣਾ ਚਾਹਾਂਗੇ। ਅਸੀਂ ਪਿੱਛੇ ਵੀ ਕਵਰੇਜ ਕਰਕੇ ਆਏ ਰਾਣਵਾਂ ਵਿਖੇ, ਉੱਥੇ ਮਤਲਬ ਇੱਕ ਗੱਡੀ ਵਾਲੇ ਨੂੰ ਰੋਕਿਆ ਗਿਆ, ਉਹਦਾ ਕੋਈ ਪ੍ਰੂਫ ਨਹੀਂ ਦਿਖਾ ਸਕਿਆ ਵੀ ਉਹਨੂੰ ਕੰਮ ਸੀ ਜ਼ਰੂਰੀ, ਉੱਥੋਂ ਵਾਪਸ ਭੇਜਤਾ। ਤਾਂ ਉਹਦਾ ਕਹਿਣਾ ਸੀ ਵੀ ਪੰਜਾਬੀਆਂ ਨੂੰ ਪਤਾ ਨਹੀਂ ਕੀ ਤਕਲੀਫ ਆ, ਕਹਿੰਦਾ ਬਾਕੀ ਵੀ ਤਾਂ ਦੇਸ਼ ਵਾਲੇ ਵੀ ਹੋਰ ਤਾਂ ਕੋਈ ਲਾ ਨਹੀਂ ਰਿਹਾ ਧਰਨੇ, ਹੋਰ ਤਾਂ ਸਾਰੇ ਚੁੱਪ ਬੈਠੇ ਨੇ, ਵੀ ਇਹਨਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੁੰਦੀ ਹੈ।
ਦੇਖੋ, ਜਿਹੜਾ ਪੰਜਾਬ ਹੈ, ਜਿਹੜੀਆਂ ਹੋਰ ਸਟੇਟਾਂ ਹਨ ਜਿਵੇਂ ਬਿਹਾਰ ਆ ਜਾਂ ਉੱਤਰਾਖੰਡ ਵਗੈਰਾ, ਜਾਂ ਉਹਨਾਂ 'ਚ ਜਿਹੜੀਆਂ ਉੱਥੋਂ ਦਾ ਜਿਹੜਾ ਐਟਮੋਸਫੀਅਰ ਆ ਜਾਂ ਉੱਥੋਂ ਦੀ ਧਰਾਤਲ ਆ, ਉਹ ਪੰਜਾਬ ਨਾਲੋਂ ਵੱਖਰੀ ਆ। ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਾਡੀਆਂ ਖਾਣ ਵਾਲੀਆਂ ਫਸਲਾਂ ਹਰਿਆਣੇ ਵਿੱਚ ਹੋਈ, ਪੰਜਾਬ 'ਚ ਹੋਈ, ਇੱਕ ਅੱਧੀ ਸਟੇਟ ਹੋਰ ਆ, ਉਹਦੇ ਵਿੱਚ ਇਹ ਹੁੰਦੀਆਂ ਹਨ। ਅਤੇ ਜਿਹੜੀਆਂ ਜਿਵੇਂ ਉੱਤਰਾਖੰਡ ਆ ਜਾਂ ਹਿੱਲ ਏਰੀਏ ਹਨ, ਉੱਥੇ ਫਰੂਟ ਆ ਜਾਂ ਜਿਹੜੇ ਆਪਣੇ ਮਸਾਲਿਆਂ 'ਚ ਚੀਜ਼ਾਂ ਵਰਤ ਜਾਂਦੀਆਂ ਅਤੇ ਉਹ ਚੀਜ਼ਾਂ ਹੁੰਦੀਆਂ।
ਵੈਸੇ ਪੰਜਾਬ ਅਗਵਾਈ ਕਰਦਾ ਹਮੇਸ਼ਾ।
ਅਤੇ ਇਸ ਕਰਕੇ ਇਸ ਜਿਹੜਾ ਇਹ ਵੱਖਰਾ ਖਿੱਤਾ ਹੋਣ ਕਰਕੇ ਇਹਦੇ ਜਿਹੜੇ ਲੋਕ ਹਨ, ਅੱਗੇ ਵੀ ਕੋਈ ਵੀ ਜੋ ਦੇਸ਼ 'ਤੇ ਭੀੜ ਪੈਂਦੀ ਹੈ ਜਾਂ ਦੇਸ਼ ਦੀ ਪਬਲਿਕ 'ਤੇ ਆਉਂਦੀ ਹੈ, ਉਹਦੀ ਅੱਗੇ ਅਗਵਾਈ ਕਰਦੇ ਹਨ। ਅਤੇ ਹੁਣ ਵੀ ਇਸ ਜੋ ਇਹ ਇਸ ਪੰਜਾਬ 'ਤੇ ਕੋਆਪਰੇਟਿਵ ਘਰਾਣਿਆਂ ਦੀ ਅੱਖ ਹੈ, ਉਹਦੀ ਅੱਗੇ ਅਤੇ ਸਾਡੇ ਦੇਸ਼ ਦੇ ਵੱਡੇ ਜਿਹੜੇ ਖੇਤੀਬਾੜੀ ਦੇ ਜਿਹੜੇ ਕਿੱਤੇ ਹਨ ਉਹ 'ਤੇ ਅੱਖ ਹੈਗੀ, ਉਹਨੂੰ ਇਹ ਪਛਾਣਨ ਵਾਸਤੇ ਜਿਹੜਾ ਸੰਘਰਸ਼ ਚੱਲ ਰਿਹਾ। ਪਹਿਲਾਂ ਵੀ ਜੋ 2 ਸਾਲ ਸੰਘਰਸ਼ ਚੱਲਿਆ, ਉਹਨੂੰ ਲੋਕਾਂ ਨੇ ਬੜੇ ਸ਼ਾਂਤਮਈ ਰਹਿ ਕੇ ਉਹਨੂੰ ਜਿੱਤਿਆ, ਪਰ ਸਾਡੀਆਂ ਸਰਕਾਰਾਂ ਦੇ ਜਿਹੜੇ ਅੰਦਰੋਂ ਬੇਈਮਾਨ ਹੋਣ ਕਰਕੇ ਉਹ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਹ ਕੋਆਪਰੇਟਿਵ ਘਰਾਣਿਆਂ ਨੂੰ ਇਹ ਸਾਰਾ ਬੈਨੀਫਿਟ ਦੇਣਾ ਚਾਹੁੰਦੇ ਹਾਂ। ਅਤੇ ਇਸ ਕਰਕੇ ਹੁਣ ਫੇਰ ਉਹ ਸੰਘਰਸ਼ ਨੂੰ ਅਸੀਂ ਦੁਬਾਰਾ ਫੇਰ ਸ਼ੁਰੂ ਕੀਤਾ ਅਤੇ ਇਹਨੂੰ ਹਰ ਹਾਲਤ 'ਚ ਇਹਨੂੰ ਜਿੱਤਿਆ ਜਾਵੇਗਾ, ਪਰ ਜੋ ਗਲਤੀ ਪਿੱਛੇ ਹੋਈ ਆ ਉਹਨੂੰ ਹੁਣ ਇਹ ਦੁਬਾਰਾ ਨਹੀਂ ਦੁਹਰਾਉਣਗੇ।
ਧੰਨਵਾਦ ਜੀ ਬਹੁਤ ਬਹੁਤ। ਕਿੱਥੇ ਨੂੰ ਜਾ ਰਹੇ ਹੋ?
Airport, airport.
ਅੱਛਾ ਠੀਕ ਹੈ, ਤੇ ਹੋ ਗਿਆ ਪਾਸ, ਜਾ ਰਹੇ ਹੋ ਅੱਗੇ ਨੰਗਲ ਇਹਦਾ?
10 ਤਾਂ ਰਹੇ, ਬਾਕੀ ਦੇਖੋ।
ਠੀਕ। ਕੀ ਅੱਗੇ ਜਾਣਾ ਚਾਹੁੰਦੇ ਹੋ ਤੁਸੀਂ?
मेरा फोन भी गाड़ी में ही है। दिल्ली जाना है मेरे को, घर जाना है अपने।
ਕੀ ਪ੍ਰੋਬਲਮ ਹੈ ਤੈਨੂੰ? कहाँ से हो आप?
अभी श्रीनगर से आ रही हूँ, दिल्ली जाना है।
आप दिल्ली के रहने वाले हो? ठीक है, बात होगी अभी आपकी, कर लो बात कर लो। हाँ जी, कहाँ जा रहे हो आप?
हम लोग जा रहे हैं स्टेशन,
कौन से रेलवे स्टेशन?
Railway station.
कहाँ से आए हो आप?
हम लोग आए हैं मनाली से।
थोड़ा सा ऊंची बोलिए।
मनाली से।
मनाली से?
हाँ हाँ हाँ
कुल्लू मनाली से घूम के आए हो जाने। ठीक है, अभी कहाँ घर जा रहे हो?
हाँ।
फिर ये गाड़ी से जा रहे हो क्या railway?
No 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 no, train में।
पर वो तो आप पीछे से भी मोरिंडा से भी ले सकते हो ट्रेन।
नहीं नहीं, ट्रेन है हम लोग का अभी 3:30 बजे ना 3।
अच्छा, बुकिंग है वहाँ पे, वो है आपके पास प्रूफ?
हाँ, बुकिंग है हम लोग का। हाँ हाँ, वो लेके गया है मेरा लड़की।
चलो वो दिखा के फिर जाने देंगे। जो
हाँ हाँ हाँ, लड़की लेके गया है।
किधर जा रहे हो?
हाँ जी, मैक्स हॉस्पिटल। हाँ जी, हाँ जी, मैक्स।
हॉस्पिटल में जा रहे हो? कौन बीमार है?
मिसिस बीमार है।
ये बीमार है?
ਆ ਦੇਖ ਸਕਦੇ ਹੋ ਤੁਸੀਂ, ਇੱਥੇ ਐਂਬੂਲੈਂਸ ਵੀ ਜਾ ਰਹੀ ਹੈ ਜੋ ਕਿ ਨਿਰਵਿਘਨ ਬਿਨਾਂ ਕਿਸੇ ਪੁੱਛ ਪੜਤਾਲ ਦੇ ਲੰਘਣ ਦਿੱਤਾ ਜਾ ਰਿਹਾ, ਕਿਉਂਕਿ ਐਮਰਜੈਂਸੀ ਜੋ ਵੀ ਹੈ ਉਸ ਨੂੰ ਨਹੀਂ ਰੋਕਿਆ ਜਾ ਰਿਹਾ, ਸਿਰਫ ਜੋ ਜਿਨ੍ਹਾਂ ਦਾ ਸਰ ਸਕਦਾ ਉਹਨਾਂ ਨੂੰ ਰੋਕਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਦੀ ਕੋਈ ਰੇਲਵੇ ਦੀ ਕੋਈ ਉਹ ਹੈ, ਟਿਕਟ ਬੁੱਕ ਹੈ, ਉਹ ਦੇਖ ਕੇ, ਟਿਕਟ ਦੇਖ ਕੇ, ਜਾਂ ਫਿਰ ਜਿਹਦੀ ਕੋਈ ਫਲਾਈਟ ਆ ਜਾਂ ਫਲਾਈਟ ਆਉਣ ਵਾਲੀ ਹੈ, ਕਿਸੇ ਨੂੰ ਲੈਣ ਚੱਲੇ ਨੇ, ਉਹ ਸਾਰਿਆਂ ਨੂੰ ਲੰਘਣ ਦਿੱਤਾ ਜਾ ਰਿਹਾ। ਤੇ ਦੇਖ ਸਕਦੇ ਹੋ ਤੁਸੀਂ ਲੰਗਰ ਪ੍ਰਸ਼ਾਦੇ ਵੀ ਚੱਲ ਰਹੇ ਨੇ, ਕਿਉਂਕਿ ਜਿਹੜੀ ਸੰਗਤ ਇੱਥੇ ਆ ਰਹੀ ਹੈ ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਕੋਈ ਭੁੱਖਾ ਨਾ ਜਾਵੇ, ਹਰ ਇੱਕ ਨੂੰ ਪ੍ਰਸ਼ਾਦਾ ਛਕਾਇਆ ਜਾ ਰਿਹਾ। ਬੇਸ਼ੱਕ ਕਿਸੇ ਨੂੰ ਅੱਗੇ ਜਿਹਨੂੰ ਨਹੀਂ ਵੀ ਜਾਣ ਦਿੱਤਾ ਜਾ ਰਿਹਾ, ਜਿਹਦੀ ਕੋਈ ਨਹੀਂ ਮਜਬੂਰੀ ਹੈਗੀ, ਉਹਨੂੰ ਰੋਕ ਕੇ ਲੰਗਰ ਪ੍ਰਸ਼ਾਦਾ, ਚਾਹ ਦਾ ਲੰਗਰ ਚੱਲ ਰਿਹਾ, ਇਹ ਜ਼ਰੂਰ ਛਕਾਇਆ ਜਾਂਦਾ ਜੀ। ਕਿੱਥੇ ਜਾ ਰਹੇ ਹੋ ਜੀ?
ਮੈਂ ਅੰਮ੍ਰਿਤਸਰ।
ਕਾਹਦੇ ਲਈ ਜਾ ਰਹੇ ਹੋ?
ਮੈਂ ਲੰਡਨ ਰਹਿਣਾ, ਇੰਗਲੈਂਡ ਤੋਂ।
ਅੱਛਾ, ਮਤਲਬ ਰੋਕਿਆ ਤਾਂ ਨਹੀਂ ਤੁਹਾਨੂੰ, ਜਾਣ ਦਿੱਤਾ ਨਾ?
ਇੰਗਲੈਂਡ ਜਾ ਰਿਹਾ। ਨਹੀਂ ਰੋਕਿਆ, ਪਿੱਛੋਂ ਇਜਾਜ਼ਤ ਦਿੱਤੀ।
ਹਾਂ, ਮਤਲਬ ਪ੍ਰੂਫ ਦੇਖ ਕੇ ਜਾ ਰਹੇ ਹੋ ਨਾ?
ਹਾਂ, ਬਿਲਕੁਲ ਹੈ, ਪਾਸਪੋਰਟ ਹੈ ਹੱਥ 'ਚ ਆ।
ਠੀਕ ਹੋ। ਹੀ ਦਿਖਾ ਰਹੇ ਹਾਂ ਵੀ ਕਿ ਜਿਹਨੂੰ, ਹਾਂਜੀ, ਤੁਹਾਨੂੰ ਜਾਣ ਦਿੱਤਾ ਨਾ, ਰੋਕਿਆ ਤਾਂ ਨਹੀਂ? ਠੀਕ ਹੈ, ਜਿਹਨੂੰ ਐਮਰਜੈਂਸੀ ਆ ਉਹਨੂੰ ਨਹੀਂ ਰੋਕਿਆ ਜਾ ਰਿਹਾ।
ਨਹੀਂ, ਰੋਕਿਆ।
ਹਾਂਜੀ,
सर।
कहाँ से आ रहे हो आप?
सर, हम तो शिमला से आ रहे हैं जी।
कहाँ जाना चाहते हो आगे?
हमने लुधियाना में जाना है, मोहन दई ओसवाल हॉस्पिटल का ऑपरेशन है।
ऑपरेशन कल है?
हाँ जी।
आप ना पीछे से गाड़ी लेके उधर बात कर लो, वहाँ से निकलने दे देंगे आप। वो दिखा देना जो आपके पास। जिनको इमरजेंसी है उनको नहीं रोका जा रहा है, सिर्फ जिनका चल सकता है उनको रोका जा रहा है।
ठीक है।
ये भी 15 दिन से कहा।
नहीं, एक्चुअली कल ऑपरेशन है ना, तो टाइम पे पहुंचना ज़रूरी है।
ठीक, आपको पहले पता नहीं था वैसे कि आज बंद है?
नहीं, हम तो शिमला से आए, शिमला से आइडिया नहीं।
अच्छा, वैसे तो 15 दिन से चल रहा है news में।
नहीं, अब हम लोगों ने ध्यान नहीं दिया।
ठीक है, इधर से आप वापस ले लीजिए, इधर तो ट्रैक्टर खड़े हैं ना, उधर वाली लेन से बात कर लो आप। ਕਿੱਥੋਂ ਆਏ ਹੋ ਜੀ? ਕਿੱਥੋਂ ਆਏ ਹੋ? ਅੱਛਾ, ਆਏ ਹੋ ਜੀ, ਕਾਹਦੇ ਲਈ ਜਾ ਰਹੇ ਹੋ ਅੱਗੇ?
ਚੰਡੀਗੜ੍ਹ ਤੋਂ। ਅੱਗੇ ਮੇਰਾ ਬਾਇਓਮੈਡੀਕਲ ਇਕਵਿਪਮੈਂਟ ਦਾ ਕੰਮ ਹੈ, ਸਰਵਿਸ ਦਾ।
ਅੱਛਾ,
ਅਤੇ ਹਾਂ, ਹੋਸਪਿਟਲ ਦੀ ਮਸ਼ੀਨ ਖਰਾਬ ਹੋਈ ਹੈ, ਸੈਪਲਿੰਗ ਹੋਸਪਿਟਲ ਲੁਧਿਆਣਾ, ਉੱਥੇ ਜਾ ਰਹੇ ਹਾਂ।
ਕੋਈ ਹੈ ਪ੍ਰੂਫ ਤੁਹਾਡੇ ਕੋਲ ਇਸ ਸਮੇਂ ਉਹਦਾ?
ਹਾਂ, ID card ਹੈ।
ਨਹੀਂ, ਜਿਹੜੇ ਕੰਮ ਲਈ ਜਾ ਰਹੇ ਹੋ ਉਹਦਾ ਕੋਈ ਪ੍ਰੂਫ ਹੈ ਤੁਹਾਡੇ ਕੋਲ ਜਾਂ ਗੱਲ ਕਰਾਉਣ ਲਈ ਅੱਗੇ?
ਹਾਂ, ਡਾਕਟਰ ਦਾ ਨੰਬਰ ਹੈ, ਡਾਕਟਰ ਨਾਲ ਗੱਲ ਕਰਾ ਸਕਦੇ ਹਾਂ।
ਹਾਂ, ਕਿਉਂਕਿ ਪ੍ਰੂਫ ਕਰਨਾ ਪਊ ਨਾ ਤੁਹਾਨੂੰ ਵੀ ਤੁਹਾਨੂੰ ਜ਼ਰੂਰੀ ਆ ਤੁਹਾਡਾ ਜਾਣਾ ਅੱਗੇ।
ਬਿਲਕੁਲ ਬਿਲਕੁਲ ਬਿਲਕੁਲ, ਮੇਰੇ ਕੋਲ ਹੈਗਾ ਨੰਬਰ।
ਇਹ ਕਹਿੰਦੇ ਆਪਰੇਸ਼ਨ ਹੈ ਸਾਡਾ। ਤਰੀਕ ਦਿਖਾ ਦਿਓ ਜੀ, ਡੇਟ ਦਿਖਾ ਦਿਓ,
ਕੋਈ ਨਹੀਂ, ਕੋਈ
ਜਿਸ ਦਿਨ ਦਾ ਆਪਰੇਸ਼ਨ ਹੈ ਉਹ ਦਿਖਾ ਦਿਓ। ਵਾਹ, ਠੀਕ ਹੈ।
ਜਾਣ ਦੋ, ਚਲੋ ਜਾਓ।
ਇਹ ਜਾਣ ਦਿੱਤਾ ਜੀ ਇਹਨਾਂ ਨੂੰ?
ਹਾਂਜੀ, ਕਿਉਂਕਿ ਮੈਂ ਐਮਰਜੈਂਸੀ ਸੇਵਾਵਾਂ ਜੋ ਵੀ ਹੈਗੀਆਂ, ਪਹਿਲਾਂ ਪੇਪਰ ਵਾਲੇ ਬੱਚੇ ਲੰਘੇ ਆ ਬਹੁਤ ਸੁਬਾਹ, ਅਤੇ ਉਹ ਤੋਂ ਇਲਾਵਾ ਫਲਾਈਟਾਂ ਸੀਗੀਆਂ ਬਹੁਤ ਦੀਆਂ, ਅਤੇ ਇਹ ਤਾਂ ਪਹਿਲ ਦੇ ਆਧਾਰ 'ਤੇ ਆ।
ਠੀਕ ਹੈ ਇਹਨਾਂ ਦਾ, ਠੀਕ ਹੈ ਜੀ। ਹਾਂਜੀ,
ਮੈਡੀਕਲ ਐਮਰਜੈਂਸੀ ਆ ਜਿਹੜੀ, ਉਹ ਅਸੀਂ ਕਿਸੇ ਨੂੰ ਰੋਕ ਨਹੀਂ ਰਹੇ, ਕੋਈ ਪ੍ਰੈਗਨੈਂਟ ਲੇਡੀ ਆ।
ਵੀ ਜਿਹੜੀ ਚੀਜ਼ਾਂ ਨੂੰ ਛੋਟ ਹੈ ਉਹਨਾਂ ਨੂੰ ਲੰਘਣ ਦਿੱਤਾ ਜਾ
ਹਾਂਜੀ, ਉਹ ਜੋ ਵੀ ਸਾਡਾ ਗੈਰ ਰਾਜਨੀਤਿਕ ਜਿੰਨਾ ਮੋਰਚਾ ਹੈ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ ਜੀ, ਜਿਹੜੀ ਉਹਦੇ ਵੱਲ ਤੇ ਕਾਲ ਸੀਗੀ, ਉਹਦੇ ਵੱਲ ਤੇ ਪਹਿਲ ਦੇ ਆਧਾਰ ਤੇ ਇਹ ਗੱਲਾਂ ਸੀਗੀਆਂ ਕਿ ਮੈਡੀਕਲ ਐਮਰਜੈਂਸੀ ਤੇ ਜਿਨ੍ਹਾਂ ਦੀ ਫਲੈਟ ਆ ਜਾਂ ਵਿਆਹ ਨੇ ਜਿਨ੍ਹਾਂ ਦੇ ਡੋਲੀ ਵਾਲੀਆਂ ਕਾਰਾਂ ਨੇ, ਵੀ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਾਣ ਦਿੱਤਾ ਜਾਊਗਾ।
ਹਾਂਜੀ,
ਤੇ ਬਾਕੀ ਬਹੁਤ ਵਧੀਆ ਸਮਰਥਨ ਮਿਲ ਰਿਹਾ ਜੀ ਹੁਣ ਤੱਕ।
ਕਹਿਣ ਦਾ ਮਤਲਬ ਕਹਿ ਸਕਦੇ ਹਾਂ ਸੌਖੇ ਸ਼ਬਦਾਂ 'ਚ ਵੀ ਜਿੰਨਾ ਦਾ ਸਰ ਸਕਦਾ ਸਿਰਫ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ।
ਤੇ ਹਾਂ, ਕਿਉਂਕਿ ਘੱਟੋ ਘੱਟ ਮੈਂ ਕਹਿੰਦਾ ਹਫ਼ਤਾ 10 ਦਿਨ ਹੋ ਗਏ ਜੀ, ਸਾਰੇ ਕਿਤੇ ਵਾਇਰਲ ਹੋ ਗਈ, ਹਰੇਕ ਪੰਜਾਬ ਦੇ ਲੋਕਾਂ ਦਾ ਤਕਰੀਬਨ ਹਰ ਇੱਕ ਨੂੰ ਪਤਾ ਏ।
ਹਾਂ, ਚੱਲ ਰਿਹਾ। ਹਾਂ, ਪਤਾ ਹੈ ਬਾਹਰੋਂ ਹੀ ਸਟੇਟਾਂ ਤੋਂ ਆ ਰਹੇ ਨੇ, ਉਹਨਾਂ
ਉਹ ਤੋਂ ਇਲਾਵਾ ਵੀ ਜੇ ਆਪਾਂ ਘਰੋਂ ਨਿਕਲਦੇ ਆ, ਉਹ ਗਲਤੀ ਆਪਦੀ ਆ, ਐਮਰਜੈਂਸੀ ਤੋਂ ਬਿਨਾਂ। ਜੇ ਐਮਰਜੈਂਸੀ ਆ ਉਹ ਤਾਂ ਚਲੋ, ਹਾਂ, ਜੇ ਐਮਰਜੈਂਸੀ ਆ ਬੰਦੇ ਨੂੰ ਉਹ ਤਾਂ ਨਿਕਲਣਾ ਹੀ ਪਊਗਾ ਚਲੋ।
ਆਪ ਨੂੰ ਵੀ ਦੂਜੇ ਨੂੰ ਵੀ ਪਰੇਸ਼ਾਨ ਕਰਨਾ।
ਤੇ ਬਾਕੀ ਸਟੇ ਲੱਗੀ ਵੀ ਆ ਜੀ ਉੱਧਰ, ਆਹ ਪਿੰਡਾਂ ਦਾ ਬਹੁਤ ਸਾਥ ਮਿਲ ਰਿਹਾ ਏ ਜਿੰਨੇ ਖੈੜ ਇਲਾਕੇ ਦੇ ਨੇ।
ਲੰਗਰ ਵੀ ਲੱਗੇ ਹੋਏ ਨੇ ਲੋਕਾਂ ਲਈ ਵੀ ਹੈ।
ਹਾਂਜੀ, ਗੁਰੂ ਘਰ ਤੋਂ ਇੱਥੇ ਕਿਹੜਾ ਗੁਰੂ ਘਰ ਆਪਣਾ, ਅਕਾਲਗੜ੍ਹ ਸਾਹਿਬ ਹੈ, ਅਕਾਲਗੜ੍ਹ ਸਾਹਿਬ ਤੋਂ ਹੀ ਲੰਗਰ ਦੀ ਸੇਵਾ, ਕੜੂਏ ਤੋਂ ਪਹਿਲਾਂ ਚਾਹ ਆਈ ਆ ਤੇ ਹੁਣ ਲੰਗਰ ਆਇਆ।
ਡੈਥ ਹੋਈ ਵੀ ਆ।
ਸੰਸਕਾਰ ਆ ਪਿੰਡ ਸੰਸਕਾਰ ਤੇ ਜਾਣਾ
ਕੋਈ
ਹੈ ਜੀ,
ਸੰਸਕਾਰ ਤੇ ਜਾਣਾ।
ਰੁੜਕੀ ਡੈਥ ਹੋਈ ਵੀ ਆ, ਪਹਿਲਾਂ ਵੀ ਕਈ ਲੰਘੇ ਲੰਘੇ।
ਉਹਨਾਂ ਨੂੰ ਦੱਸੋ ਜੀ।
ਹਾਂਜੀ ਹਾਂਜੀ, ਅਸੀਂ ਚੰਡੀਗੜ੍ਹ ਤੇ ਆਏ ਹਾਂ। ਹੈ ਕਿੰਨਾ ਕੁ ਦੂਰ ਆ?
ਇਹਨਾਂ ਦਾ ਪਿੰਡ ਹੈ ਇਹ ਰੁੜਕੀ ਹੋਈ ਮੁੰਡੇ।
ਨਹੀਂ, ਅਸੀਂ ਤਾਂ ਮੀਡੀਆ ਤੋਂ ਆਈ, ਅਸੀਂ ਤਾਂ ਸਿਰਫ ਸੁਣ ਰਹੇ ਹਾਂ, ਤੁਸੀਂ ਦੱਸੋ ਉਹਨਾਂ ਨੇ ਜਾਣ ਦੇਣਾ।
ਹਾਂਜੀ ਹਾਂਜੀ।
ਨਹੀਂ ਨਹੀਂ, ਕੋਈ ਨਹੀਂ, ਪਹਿਲਾਂ ਫੁੱਲ ਪਾਣ ਗਏ ਆ ਕਈ ਜਿਵੇਂ ਯਾਤਰੀ ਆ, ਰਸਦ ਵੀ ਲੈ ਕੇ ਗਏ ਨੇ ਉਹ, ਪਹਿਲਾਂ ਲੱਕੜਾਂ ਵੀ ਗਈਆਂ।
ਠੀਕ ਹੈ, ਠੀਕ
ਇਹ ਰੁੜਕੀ ਪਿੰਡ ਦਾ ਡੈਥ ਹੋਈ ਵੀ ਆ ਉਹ।
ਠੀਕ। ਕੋਈ ਡੈਥ ਹੋਈ ਵੀ ਹੈ?
ਹਾਂ, ਉਹ ਸਾਨੂੰ ਪਤਾ ਲੱਗ ਜਾਂਦਾ ਜੀ, ਕਿਉਂਕਿ ਫਿਰ ਕੋਈ ਇੰਨਾ ਦਾ ਝੂਠ ਬੋਲਦਾ ਨਹੀਂ ਹੈਗਾ।
ਹਾਂਜੀ, ਹਾਂ, ਇਹ ਚੀਜ਼ ਤੇ ਤਾਂ ਨਹੀਂ ਕੋਈ ਬੋਲੂਗਾ, ਉਹ ਤਾਂ ਕੋਈ ਬੇਜ਼ਮੀਰਾ ਹੀ ਹੋਊਗਾ ਜਿਹੜਾ।
ਹਾਂ, ਇੱਦਾਂ ਦਾ ਨਹੀਂ ਕੋਈ। ਵੈਸੇ ਆਮ ਲੋਕਾਂ ਨੂੰ ਪਰੇਸ਼ਾਨ ਕਰਨਾ ਸਾਡੇ ਕੋਈ ਮਕਸਦ ਵੀ ਨਹੀਂ ਹੈਗਾ, ਕਿਉਂਕਿ ਆਮ ਲੋਕਾਂ ਦੇ ਨਾਲ ਹੀ ਅਸੀਂ ਆ।
ਨਹੀਂ, ਉਹ ਤਾਂ ਸਮਝਦੇ ਨੇ ਸਾਰੇ, ਅਸੀਂ ਵੀ ਗੱਲਬਾਤ ਕੀਤੀ ਆ, ਲੋਕ ਕੋਆਪਰੇਟ ਕਰ ਰਹੇ ਨੇ, 99% ਤਕਰੀਬਨ ਸਮਝਦੇ ਨੇ ਗੱਲ ਨੂੰ।
ਹਾਂ ਹਾਂਜੀ, ਨਹੀਂ ਨਹੀਂ, ਆਮ ਲੋਕਾਂ ਨੂੰ ਪਰੇਸ਼ਾਨ ਕਰਨਾ, ਬਸ ਅਸੀਂ ਇਹੀ ਕਹਿਣਾ ਚਾਹੁੰਦੇ ਜੀ। ਦੇਖਿਓ ਮੁੰਡਿਓ, ਬਾਕੀ ਜਿਹੜੀ ਆਮ ਦੁਕਾਨਦਾਰੀ ਆ, ਸਾਨੂੰ ਸ਼ਹਿਰਾਂ ਦੇ ਵਿੱਚੋਂ ਬਹੁਤ ਸਹਿਯੋਗ ਮਿਲਿਆ ਏ।
ਹਾਂਜੀ,
ਆਮ ਦੁਕਾਨਦਾਰਾਂ ਨੂੰ ਤਕਰੀਬਨ ਪੰਜਾਬ ਦੇ ਵਿੱਚ ਤਾਂ ਇਹ ਗੱਲ ਹਰੇਕ ਨੂੰ ਸਮਝ ਹੈਗੀ ਆ।
ਇੱਥੋਂ ਤੱਕ ਅਸੀਂ ਦੇਖਿਆ ਬੈਂਕਾਂ ਵੀ ਅੱਧੇ ਸ਼ਟਰ ਬੰਦ ਨੇ, ਸ਼ੈਲਿੰਗ ਨਹੀਂ ਕਰ ਰਹੇ।
ਗੌਰਮੈਂਟ ਬੈਂਕਾਂ ਦਾ ਮੈਂ ਕਹਿੰਦਾ ਕਾਲ ਆ ਵੀ ਗਈ ਸੀਗੀ 10 ਕੁ ਵਜੇ ਉਹਨਾਂ ਦੀ ਬੰਦ ਦੀ, ਕਿਉਂਕਿ ਪਹਿਲਾਂ ਇੱਕ ਵਾਰ ਗੌਰਮੈਂਟ ਦੇਖਦੀ ਵੀ ਹੁੰਦੀ ਹੈ ਵੀ ਕਿੰਨਾ ਕੁ ਸਮਰਥਨ ਹੈ ਇਹਨਾਂ ਨੂੰ।
ਅੱਛਾ ਜੀ, ਠੀਕ ਠੀਕ ਹੈ। ਹਾਂਜੀ, ਕਿੱਥੇ ਜਾ ਰਹੇ ਹੋ ਜੀ?
ਘਰੇ ਜਾ ਰਹੇ ਹਾਂ ਜੀ, ਪੀਜੀਆਈ ਤੋਂ ਆਏ ਹਾਂ ਪੇਸ਼ੈਂਟ।
ਪੀਜੀਆਈ ਤੋਂ ਆਏ ਹੋ?
ਹਾਂਜੀ।
ਅੱਜ ਦੀ
ਹਲੋ ਜੀ, ਯਾਰ ਆਹ ਰਸਤਾ ਵਿਹਲਾ ਰੱਖ ਲਿਆ ਕਰੋ ਐਂਬੂਲੈਂਸ ਵਾਸਤੇ, ਬਾਅਦ ਚ ਗੱਡੀ ਕਢਾ ਕੇ ਨਾ ਵਿਹਲਾ ਰੱਖ।
ਹੈ ਜੀ।
ਕੀ ਕੋਈ ਐਡਮਿਟ ਹੈ ਤੁਹਾਡਾ?
ਐਡਮਿਟ ਆ, ਚਾਚਾ ਜੀ ਹੈਗੇ ਆ ਤੇ ਐਡਮਿਟ ਹੈ ਵੈਸੇ, ਕਹਿੰਦੇ ਪੇਨ ਹੈਗੀ ਹੈ ਤੇ ਉਹਨਾਂ ਦੀ ਸਿਰਫ ਬੇਟੀ ਬੇਟੀ ਹੈ ਇਕੱਲੀ ਉਹਨਾਂ ਦੇ ਕੋਲ ਇਸ ਲਈ।
ਠੀਕ, ਕੀ ਹੋਇਆ ਜੀ ਉਹਨਾਂ ਨੂੰ? ਹਾਰਟ 'ਚ ਪੇਨ। ਅੱਛਾ, ਉਹਨਾਂ ਕੋਲ ਹੈ ਨਹੀਂ ਕੋਈ, ਤੇ ਤੁਸੀਂ ਹੁਣ ਗੱਲ ਕਰਵਾ ਰਹੇ ਹੋ ਉਹਨਾਂ ਦੀ?
ਹਾਂ, ਮਤਲਬ ਬੇਟੀ ਹੈ ਸਿਰਫ ਇਕੱਲੀ। ਹਾਂਜੀ ਹਾਂਜੀ, ਟਰਾਈ ਕਰ ਰਹੇ ਉਹਨਾਂ ਨੂੰ ਕੋਆਰਡੀਨੇਟ ਕਰਨ ਦਾ।
ਠੀਕ ਹਾਂਜੀ ਵੀਰ। ਹੈ ਜੀ, ਅੱਛਾ, ਹਾਂ ਜੀ ਹਾਂ, ਉੱਥੇ ਫੜੇ ਨੇ ਪਹਿਲਾਂ ਵੀ ਗਏ।
ਉਰੀ ਆਏ ਆ ਮੈਂ ਤਾਂ।
ਪੁੱਛਿਆ ਕਰੋ ਸਵਾਲ ਸੂਲ, ਝੂਠ ਬੋਲਦਾ ਫੜਿਆ ਜਾਂਦਾ।
ਹਾਂ, ਤਾਂ ਹੀ ਪੁੱਛਦੇ, ਫੜਿਆ ਜਾਂਦਾ ਜੀ। ਨਾਲੇ ਲੋਕਾਂ ਤੱਕ ਵੀ ਮੈਸੇਜ ਜਾਂਦਾ ਵੀ ਜਿਹਨੂੰ ਪ੍ਰੋਬਲਮ ਹੈਗੀ ਆ ਉਹਨੂੰ ਲੰਘਣ ਦਿੱਤਾ ਜਾ ਰਿਹਾ।
ਦਿੱਤਾ ਜਾ ਰਿਹਾ ਚਲੋ ਕੋਈ ਬਿਮਾਰ
ਹਾਂ, ਦਿੱਤਾ ਜਾ ਰਿਹਾ ਜੀ। ਪਿੱਛੇ ਵੀ ਹੁਣ ਪਿੱਛੇ ਇੱਕ ਬੰਦਾ ਰਾਣਵਾ ਸੀ ਕਰਕੇ ਆਇਆ, ਉਹ ਬੋਲਣ ਲੱਗ ਗਿਆ, ਉਹਨੂੰ ਕਿਹਾ ਵੀ ਤੁਸੀਂ ਪ੍ਰੂਫ ਦਿਖਾਓ, ਕਹਿੰਦਾ ਜੀ ਸਾਡਾ ਹਸਪਤਾਲ 'ਚ ਦਾਖਲਾ, ਕਹਿੰਦੇ ਪ੍ਰੂਫ ਦਿਖਾ ਦਿਓ, ਪ੍ਰੂਫ ਕਹਿੰਦਾ ਜੀ ਉਹ ਤਾਂ ਹਸਪਤਾਲ 'ਚ ਦਾਖਲਾ, ਮੈਂ ਪ੍ਰੂਫ ਕਿੱਥੋਂ, ਉਹ ਕਹਿੰਦੇ ਗੱਲ ਕਰਾ ਦਿਓ। ਚਲੋ ਮੈਂ ਕਿੱਥੇ, ਤੁਸੀਂ ਤਾਂ ਯਾਰ ਉੱਥੇ ਭੜਕ ਗਿਆ ਉਹ ਝੂਠਾ ਬੰਦਾ, ਫਿਰ ਜਦ ਕੋਈ ਨਹੀਂ ਹੋਇਆ ਫਿਰ ਉੱਥੇ ਬੋਲਣ ਲੱਗ ਗਿਆ। ਪਰਸੈਂਟ ਲੋਕ ਸਮਝਦੇ ਨੇ ਕੋਈ ਉਹ ਆ।
ਇੰਨੇ ਦਿਨ ਤੇ ਬੰਦਾ ਵਿਚਾਰਾ ਭੁੱਖਾ ਪਿਆ ਉੱਥੇ।
ਹੈ ਕਿਸੇ ਨੂੰ? ਇੱਕ ਦਿਨ ਦੇ ਲਓ ਅਗਲਾ।
ਗਾਂ ਨੂੰ ਸੇਧ ਦੇਣੀ ਹੈ ਕਿ ਸਰਕਾਰਾਂ ਨਾਲ ਜ਼ੁਲਮ ਦਾ ਟੱਕਰਾ punjabi ਸਿੱਖ ਸਰਦਾਰ ਪਹਿਲਾਂ ਤੋਂ ਕਰਦੇ ਆਏ ਹੈ। ਸਾਨੂੰ ਇਹ ਆਪਣੇ ਦਿਲਾਂ 'ਚੋਂ ਗੱਲ ਕੱਢ ਦੇਣੀ ਚਾਹੀਦੀ ਹੈ ਕਿ ਬੁਜ਼ਦਿਲੀ ਨਾਲ ਸਮਾਂ ਕੱਟਣ ਨਾਲੋਂ ਚਾਹੇ 4 ਦਿਨ।
ਥੋੜਾ ਥੱਲੇ ਕਰ ਲਓ ਸ਼ੀਸ਼ਾ, ਸ਼ੀਸ਼ਾ ਥੋੜਾ ਥੱਲੇ ਕਰ ਲਿਓ ਵੀਰੇ। ਕਿਹੜੀ ਜਗ੍ਹਾ ਤੋਂ ਆਏ ਜੀ?
ਹਾਂਜੀ, ਇਹਦਾ ਪਿੱਛੇ ਚੰਡੀਗੜ੍ਹ ਤੋਂ ਹੀ ਆਏ ਜੀ।
ਕਿੱਥੋਂ? ਕਿਹਦੀ ਹੈ ਵੀਰੇ ਇਹ?
ਮੇਰੀ ਸਿਸਟਰ ਦੀ ਹੈ।
ਜਾਓ ਜੀ। ਕਿੱਥੋਂ ਆਏ ਜੀ? 32 ਚੋਂ ਆਏ ਜੀ। ਹੈ ਜੀ, ਕਿੱਥੇ ਜਾ ਰਹੇ ਹੋ? ਪੀਜੀ
ਹਾਂਜੀ ਹਾਂਜੀ, ਲਾਓ ਸਾਈਡ ਤੇ ਲਾਓ।
ਕਿੱਥੇ ਜਾਣਾ ਜੀ?
ਪੁੱਛਿਆ ਸੰਸਕਾਰ ਤੇ ਜਾਣਾ, ਨਾਰਾਇਣਗੜ੍ਹ ਜਾਣਾ ਅਸੀਂ, ਹਰਿਆਣੇ ਚ ਪੈਂਦਾ ਹੈ।
ਉਧਰ ਦੱਸ ਦਿਓ ਉਹਨਾਂ ਨੂੰ ਕੋਈ।
ਦੱਸਿਆ ਭਾਜੀ, ਉਹ ਕਹਿੰਦੇ ਲੰਘ ਜਾਓ।
ਇੱਕ ਦੂਜੇ ਨਾਲ ਜਿਹੜੀ ਪਿੰਡ ਪਿੰਡ ਚੱਲਦੀ ਹੈ, ਲੰਬੜਦਾਰੀਆਂ ਪ੍ਰਧਾਨਗੀਆਂ ਪਿੱਛੇ ਜਿਹੜੀ ਈਰਖਾ ਕਰਦੇ ਆ ਉਹ ਛੱਡੂਗੇ। ਜਗਜੀਤ ਸਿੰਘ ਡੱਲੇਵਾਲ ਵਰਗੇ ਨੂੰ
ਦੋ ਕਿੱਥੇ ਜਾਣਾ ਜੀ?
ਉਹ ਮੇਰਾ ਬਸ ਆਏ
ਹਸਪਤਾਲ ਜਾਣਾ ਜੀ।
ਕਿਹੜੇ ਜੀ?
ਆਪਾਂ ਹਸਪੀਟਲ ਜਾਣਾ, ਰਹਿਣ ਦੇ ਛੱਡ, ਹਸਪੀਟਲ ਜਾਣਾ, ਆਪਰੇਟ ਆ ਉੱਥੇ ਜਾਣਾ ਸੀਗਾ।
ਹੈ ਜੀ, ਹੈਗੀ ਆ ਤੁਹਾਡੇ ਕੋਲ ਪਰਚੀ ਅੱਜ ਦੀ?
ਸਾਰਾ ਕੁਝ ਹੀ ਹੈਗਾ ਵਾ। ਅਸੀਂ ਇਦਾਂ
ਦਿਖਾ ਦਿਓ ਨਾ ਤੁਸੀਂ ਇੱਧਰ ਅੱਗੇ।
ਕੋਈ ਨਹੀਂ ਵੀਰੇ, ਪਿੱਛੇ ਵਾਲੇ ਨੇ ਸਾਰੇ ਨੇ ਆਉਣ ਦਿੱਤਾ ਵਾ।
ਵੀਰ ਜੀ, ਇਹ ਡੇਟ ਕੱਲ੍ਹ ਦੀ ਪਾਈ ਹੋਈ ਆ, 31 ਤਰੀਕ ਦੀ ਹੈਗੀ ਡੇਟ, ਲੇਕਿਨ ਅੱਜ 30 ਤਰੀਕ ਹੈ।
ਅੱਛਾ,
ਇਹਨਾਂ ਸਵੇਰ ਟਾਈਮ ਪਹਿਲਾਂ ਪਤਾ ਸੀ ਕਿ ਅੱਜ ਪੰਜਾਬ ਬੰਦ ਹੈ, ਉਸ ਕਰਕੇ ਇੱਕ ਦਿਨ ਪਹਿਲਾਂ ਆ ਗਏ। ਉਹ ਕੱਲ੍ਹ ਨੂੰ ਆਉਣਾ ਸੀ ਇਹਨਾਂ ਨੇ, ਕੱਲ੍ਹ ਨੂੰ ਆਪਰੇਸ਼ਨ ਡੇਟ 31 ਦੇਖ ਲਈ ਸੀ, 31।
ਮਤਲਬ ਸਰ ਸਕਦਾ ਇੱਕ ਦਿਨ।
ਹਾਂ, ਸਰ ਸਕਦਾ ਜੀ, ਕੋਈ ਪ੍ਰੋਬਲਮ ਨਹੀਂ।
ਇਹ ਸਿੱਧੂ ਮੂਸੇ ਵਾਲੇ ਦੀ ਗੱਡੀ ਵੀ ਪਹੁੰਚ ਚੁੱਕੀ ਹੈ ਜੀ ਇੱਥੇ ਧਰਨੇ ਦੇ ਵਿੱਚ, ਦੇਖ ਸਕਦੇ ਹੋ PB 65 0008 number. ਇੱਧਰ ਐਂਬੂਲੈਂਸ ਜਾ ਰਹੀ ਹੈ, ਦੇਖ ਸਕਦੇ ਹੋ ਐਂਬੂਲੈਂਸ ਜਾ ਰਹੀ ਆ, ਕਿਉਂਕਿ ਐਮਰਜੈਂਸੀ ਕੋਈ ਵੀ ਆ ਰੋਕਿਆ ਨਹੀਂ ਜਾ ਰਿਹਾ, ਜਿਹਨੂੰ ਵੀ ਐਮਰਜੈਂਸੀ ਆ। ਤੇ ਇੱਧਰ ਮੂਸੇ ਵਾਲੇ ਦੀ ਉਹ ਆਈਕੋਨਿਕ ਕਾਰ ਕਹਿ ਸਕਦੇ ਆ ਕਿ ਜਿਹੜੀ ਵੱਡੇ ਵੱਡੇ ਕਲਾਕਾਰਾਂ ਦੇ ਵਾਂਗ ਫੇਮਸ ਹੈ, ਜਿਵੇਂ ਵੱਡੇ ਵੱਡੇ ਕਲਾਕਾਰ ਫੇਮਸ ਨੇ ਉਵੇਂ ਇਹ ਗੱਡੀ ਵੀ ਫੇਮਸ ਹੈ ਆਪਣੇ ਨੰਬਰ ਕਰਕੇ। ਤੇ ਧਰਨੇ ਦੇ ਵਿੱਚ ਇਹ ਗੱਡੀ ਵੀ ਆ ਚੁੱਕੀ ਆ, ਦੇਖ ਸਕਦੇ ਹੋ। ਇੱਕ ਵਾਰ ਗੱਡੀ ਦਿਖਾ ਦਿਓ ਉੱਧਰ।
ਮੁੱਲਾਂਪੁਰ ਜਾਣਾ।
ਕੀ ਕੰਮ ਹੈ ਜੀ?
ਵਿਆਹ ਤੇ ਚੱਲੇ।
ਹੈ ਜੀ?
ਮੈਰਿਜ ਹੈ ਜੀ, ਮੈਰਿਜ।
ਅੱਛਾ, ਮੇਰੇ ਤੇ ਮੁੱਲਾਂਪੁਰ ਤਾਂ ਇੱਧਰ ਆ।
ਨਹੀਂ ਨਹੀਂ, ਮੁੱਲਾਂਪੁਰ ਆਪਣਾ ਚੰਡੀਗੜ੍ਹ ਵਾਲਾ।
ਅੱਛਾ, ਠੀਕ ਹੈ।